ਪੰਦਰਾਂ ਸਾਲਾਂ ਦੇ ਵਿੱਚ ਡੰਕਾ ਬੋਲਣ ਲਾਤਾ ਸੀ, ਉਸ ਗੁਰਮੁਖ ਚ ਐਸੀ ਕਲਾ ਸੀ। ਉਹਨਾਂ ਦਾ ਸਾਰੇ ਇਕੱਠ ਕਰਤੇ। ਅਸੀਂ ਤਿੰਨ ਸੌ ਸਾਲ ਹੋ ਗਏ ਬਾਣੀ ਪੜ੍ਹਦੇ ਪਏ ਹਾਂ,
ਜੀ।
ਤੇ ਉਹ ਬਜਾਏ ਬਾਣੀ ਪੜ੍ਹ ਕੇ ਕਿਰਪਾ ਹੋਣ ਦੇ ਉਹ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਬਖੇੜੇ ਵੱਧਦੇ ਪਏ ਨੇ। ਬਾਣੀ ਵਿੱਚ ਕਮੀ ਹੈ ਕਿ ਸਾਡੇ ਪੜ੍ਹਨ ਵਿੱਚ ਸਮਝਣ 'ਚ ਕਮੀ ਹੈ? ਦੋ ਸਵਾਲ ਆ ਗਏ।
ਜੀ।
ਇੰਨੇ ਗੁਰੂ ਘਰਾਂ 'ਚ ਬਾਣੀ ਪੜ੍ਹੀ ਜਾ ਰਹੀ ਆ, ਇੰਨੇ ਅਖੰਡ ਪਾਠ ਸਾਹਿਬ ਹੋ ਰਹੇ ਆ, ਇੰਨੇ ਮਹਾਂਪੁਰਖ ਨੇ ਜਿਹੜੇ ਅਖੰਡ ਪਾਠ ਸਾਹਿਬ ਕਰਾ ਰਹੇ ਆ, ਕੋਈ ਵੱਡੀਆਂ ਵਿਧੀਆਂ ਨਾਲ ਪਾਠ ਕਰਾ ਰਹੇ ਆ, ਤੇ ਕੌਮ ਅੱਗੇ ਧੜਿਆਂ ਵਿੱਚ, ਜਾਤਾਂ ਮਜ਼ਹਬਾਂ ਵਿੱਚ
ਜੀ।
ਵੰਡੀ ਜਾ ਰਹੀ।
ਹਾਂਜੀ ਸਰ।
ਜਦੋਂ ਗੁਰੂ ਸਾਹਿਬ ਹੁਣੀ ਸੀ, ਇਹੀ ਬਾਣੀ ਸੀ, ਇਹੀ ਗੁਰਮੰਤਰ ਸੀ, ਇਹੀ ਖੰਡੇ ਬਾਟੇ ਦੀ ਪੌਲ ਸੀ, ਉਦੋਂ ਸਾਰੇ ਵਰਨਾਂ ਦੇ ਜੀਵ, ਕਿੰਨੀਆਂ ਜਾਤਾਂ ਮਜ਼ਹਬਾਂ ਤੇ ਕਿੰਨੇ ਧੜੇ ਮਹਾਰਾਜ ਨੇ ਸਿੱਖੀ ਵਿੱਚ ਰਲਾਤੇ ਸੀ।
ਜੀ ਬਾਬਾ। ਜੀ ਬਾਬਾ।
ਸਿੱਖ ਕੋ ਆਕਾਸ਼ ਤੋਂ ਤਾਂ ਡਿੱਗੇ ਨਹੀਂ ਸੀ। ਇੱਥੇ ਹੀ ਹਿੰਦੂ ਵੀ ਰਲਾਏ, ਮੁਸਲਮਾਨ ਵੀ ਰਲਾਏ, ਰਸ਼ੀਆ ਵਾਲੇ ਵੀ ਰਲਾਏ, ਚਾਈਨਾ ਵਾਲੇ ਵੀ ਰਲਾਏ, ਈਸਾਈ ਵੀ ਰਲਾਏ, ਹੈ ਜੀ, ਬਾਹਮਣ ਵੀ ਰਲਾਏ, ਜੱਟ ਵੀ ਰਲਾਏ, ਛੀਂਬੇ ਵੀ ਰਲਾਏ, ਨਾਈ ਵੀ ਰਲਾਏ, ਸਾਰੇ ਰਲਾਤੇ, ਉੱਚੇ ਨੀਵੇਂ ਸਾਰਿਆਂ ਨੂੰ ਇੱਕ ਬਰਾਬਰ ਕਰਤਾ ਵੀ ਅੱਜ ਤੋਂ ਕੋਈ ਬਾਹਮਣ ਨਹੀਂ, ਕੋਈ ਜੱਟ ਨਹੀਂ, ਕੋਈ ਛੀਂਬਾ ਨਹੀਂ, ਤੁਸੀਂ ਸਾਰੇ ਖਾਲਸਾ। ਉਦੋਂ ਵੀ ਇਹੀ ਬਾਣੀ ਸੀ। ਬਾਣੀ 'ਚ ਨਹੀਂ ਕੋਈ ਕਮੀ ਹੈਗੀ, ਸਾਨੂੰ ਪੜ੍ਹਨ ਦਾ ਤਰੀਕਾ ਨਹੀਂ ਆ ਰਿਹਾ। ਇੰਨੇ ਗੁਰੂ ਘਰਾਂ 'ਚ ਨਿਤਨੇਮ ਹੋ ਰਿਹਾ, ਇੰਨੇ ਗੁਰੂ ਘਰਾਂ ਦੇ ਵਿੱਚ ਅਰਦਾਸ ਹੋ ਰਹੀ ਏ, ਤੇ ਬਜਾਏ ਲਾਹਾ ਲੈਣ ਦੇ ਸੰਗਤ ਪਿੱਛੇ ਹਟਦੀ ਜਾ ਰਹੀ ਆ। ਤੁਸੀਂ ਬਹੁਤ ਥੋੜੇ ਗੁਰੂ ਘਰ ਨੇ, ਇਤਿਹਾਸਕ ਗੁਰੂ ਘਰ ਨੇ, ਜਾਂ ਕਿਤੇ ਕੋਈ ਸੰਤ ਮਹਾਂਪੁਰਸ਼ਾਂ ਦੇ ਸਥਾਨ ਨੇ, ਉੱਥੇ ਸੰਗਤਾਂ ਦੇ ਮੇਲੇ ਲੱਗਦੇ।
ਜੀ ਬਾਬਾ।
ਆਮ ਜਿਹੜੇ ਪਿੰਡਾਂ ਵਿੱਚ, ਮੁਹੱਲਿਆਂ ਵਿੱਚ, ਸ਼ਹਿਰਾਂ, ਉੱਥੇ ਤਾਂ ਸਗੋਂ ਇੱਕ ਗੁਰੂ ਘਰ ਜਦੋਂ ਥੋੜਾ ਚੱਲ ਪੈਂਦਾ ਹੋਰ ਦੁਬਿਧਾ ਪੈ ਜਾਂਦੀ, ਕਮੇਟੀ ਪਾੜ ਚ ਹੋ ਰਹੇ ਨੇ ਮਜ਼ਹਬਾਂ ਦੇ ਆਧਾਰ ਦੇ ਉੱਪਰ ਗੁਰਦੇ, ਤੇ ਫਿਰ ਬਾਣੀ ਪੜ੍ਹਨ ਦਾ ਫਾਇਦਾ ਕਿਉਂ ਨਹੀਂ ਹੋ ਰਿਹਾ?
ਦੁੱਧ।
ਕਿਉਂਕਿ ਬਾਣੀ ਪੜ੍ਹੀ ਜਾ ਰਹੀ ਹੈ, ਸਮਝ ਨਹੀਂ ਰਿਹਾ ਵਿੱਚ ਕੀ ਲਿਖਿਆ ਏ। ਬੱਧਾ ਚੱਟੀ ਜੇ ਕਰੇ ਨਾ ਗੁਣ ਨਾ ਉਪਕਾਰ, ਨਾ ਸਿਮਰਨ ਹੋ ਰਿਹਾ, ਨਾ ਬਾਣੀ ਪੜ੍ਹੀ ਪੜ੍ਹ ਕੇ ਵਿਚਾਰੀ ਜਾ ਰਹੀ ਹੈ, ਤੇ ਉਹ ਗਾਂਹ ਦੀ ਗਾਂਹ ਗਾਂਹ ਦੀ। ਤੇ ਫਿਰ ਆਪਾਂ ਨੂੰ ਵੇਖਣਾ ਚਾਹੀਦਾ ਨਾ, ਜਿਹੜੀ ਬਿਮਾਰੀ ਦਾ ਇਲਾਜ ਕਰਨ ਲਈ ਅਸੀਂ ਕਰਦੇ ਪਏ ਹਾਂ ਸਾਰਾ ਕੁਛ, ਗੁਰੂ ਘਰ ਕਿਉਂ ਬਣਾਉਣੇ ਪਏ ਆ ਬਈ ਸਮਾਜ ਵਿੱਚ ਸ਼ਾਂਤੀ ਆ,
ਜੀ ਬਾਬਾ।
ਐਡੀਆਂ ਵੱਡੀਆਂ ਵੱਡੀਆਂ ਸੰਸਥਾ ਕਿਉਂ ਬੋਲੇ ਵੀ ਸਾਰੇ ਇੱਕ ਹੋਣ, ਤੇ ਉਹ ਤਾਂ ਰਿਹਾ ਨਹੀਂ। ਤੇ ਹੁਣ ਬਾਣੀ ਵਿੱਚ ਕਮੀ ਹੈ ਕਿ ਸਾਡੇ ਚ? ਬਾਣੀ 'ਚ ਤਾਂ ਕਮੀ ਹੋ ਨਹੀਂ ਸਕਦੀ, ਉਹ ਤਾਂ ਧੁਰੋਂ ਆਏ ਨੇ ਪੂਰੇ, ਸਾਡੇ 'ਚ ਕਮੀ ਉਹ ਕੀ ਹੈ ਵੀ ਅਸੀਂ ਬਾਣੀ ਦੀ ਵਿਚਾਰਧਾਰਾ ਦਾ ਪ੍ਰੈਕਟੀਕਲ ਨਹੀਂ ਕਰ ਰਹੇ, ਕਿਉਂਕਿ ਸਾਰਿਆਂ ਦੇ ਵਿੱਚ ਇੱਕੋ ਨਾਦ, ਇੱਕੋ ਅੰਮ੍ਰਿਤ, ਇੱਕੋ ਜੋਤ ਪ੍ਰਗਟ ਏ। ਜੇ ਕਿਤੇ ਅਸੀਂ ਬਾਣੀ ਦਾ ਪ੍ਰੈਕਟੀਕਲ ਕਰਾ ਕੇ ਉਹ ਚੀਜ਼ ਨਾਲ ਸ਼ੁਰੂ ਕਰਵਾਈਏ, ਆਹ ਵੇਖੋ ਜੀ ਗੁਰਬਾਣੀ ਆਹ ਕਹਿੰਦੀ ਸਾਰਿਆਂ 'ਚ ਇੱਕੋ ਜੋਤ ਆ, ਆਹ ਭਾਈ ਹਿੰਦੂ ਵੀਰ ਤੂੰ ਬੈਠ, ਆਹ ਭਾਈ ਮੁਸਲਮਾਨ ਵੀਰ ਤੂੰ ਬੈਠ, ਵਾਹਿਗੁਰੂ ਨਹੀਂ ਜਪਣਾ ਆ ਜਾ ਅੱਲਾ ਜਪ ਕੇ ਵੇਖ, ਵਿਧੀ ਨਾਲ ਜਪ ਕੇ ਵੇਖ, ਰਾਮ ਜਪ, ਨਾ ਤੇਰੇ ਅੰਦਰ ਉਹੀ ਚੱਲੇ, ਸਾਰੇ ਅੰਦਰ ਇੱਕੋ ਚੱਲ।
ਜੀ ਬਾਬਾ। ਹਮ,
ਸੁਰਤੀ ਜਦੋਂ ਨੌ ਦਰਵਾਜ਼ਿਆਂ ਚੋਂ ਨਿਕਲੀ ਦਸਵੇਂ ਵਿੱਚ ਜਾਏਗੀ, ਉੱਥੇ ਸਭ ਇੱਕ।
ਸਾਰਿਆਂ ਦੇ ਨੌ ਦਰਵਾਜ਼ੇ ਨੇ, ਨੌ ਛੱਡ ਕੇ ਦਸਵੇਂ 'ਚ ਜਿਹੜਾ ਵੀ ਜਾਏਗਾ, ਇੱਕੋ ਜੋਤ, ਇੱਕੋ ਨਾਦ, ਇੱਕੋ ਅੰਮ੍ਰਿਤ। ਆਪੇ ਪਤਾ ਲੱਗ ਜਾਏਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਇੱਕੋ ਕਨਸੈਪਟ ਤੇ ਚੱਲਦੀ ਪਈ ਆ।
ਜੀ।
ਹੁਣ ਜੇ ਕੋਈ ਜਪਾਉਂਦਾ ਉਹਨੂੰ, ਕੋਈ ਉਹਨੂੰ ਜੋਗੀ ਆਖਣ ਲੱਗ ਪੈਂਦਾ, ਕੋਈ ਉਹਨੂੰ ਕਹਿੰਦਾ ਵੀ ਇਹ ਤਾਂ ਆਪਦੀ ਨੀਤੀਆਂ ਚਲਾਉਂਦਾ, ਕੋਈ ਕਹਿੰਦਾ ਅਨਹਦ ਨਾਦ ਤਾਂ ਹੁੰਦਾ ਹੀ ਨਹੀਂ, ਕੋਈ ਕਹਿੰਦਾ ਜੀ ਅੰਮ੍ਰਿਤ ਰਸ ਹੁੰਦਾ ਹੀ ਨਹੀਂ, ਕੋਈ ਕਹਿੰਦਾ ਜੀ ਉਹ ਨਾ। ਵੇਖੋ, ਬਾਣੀ ਵਿੱਚ ਇੰਨੇ ਅਨਹਦ ਬਾਣੀ ਦੇ ਸ਼ਬਦ ਆਏ ਨੇ। ਆਨੰਦ ਸਾਹਿਬ ਦੀ ਬਾਣੀ ਰੋਜ਼ ਨਿਤਨੇਮ ਵਿੱਚ ਇੱਕ ਸਿੱਖ ਪੜ੍ਹਦਾ ਹੈ ਤੇ ਸਾਰੀ ਅਨਹਦ ਬਾਣੀ ਦੀ ਵਿਆਖਿਆ ਹੈ।
ਜੀ।
ਉਹਦੇ 'ਚ ਵੀ ਭਰਮ ਪਾਤਾ, ਨਹੀਂ ਜੀ ਇਹ ਤਾਂ ਆਨੰਦ ਤਾਂ ਗਣੇਸ਼ ਦਾ ਮੁੰਡਾ ਸੀ, ਉਹਦੇ ਉੱਤੇ ਲਿਖੀ ਹੈ। ਲੈ, ਕੋਈ ਕਹਿੰਦਾ ਅਨੰਦ ਸੁਣੋ ਵਡਭਾਗਿਓ, ਕੋਈ ਕਹਿੰਦਾ ਆਨੰਦ ਸੁਣੋ ਵਡਭਾਗਿਓ ਕਹਿਣਾ। ਮਹਾਰਾਜ ਕਹਿੰਦੇ ਪਏ ਨੇ ਅਨਹਤ ਬਾਣੀ ਗੁਰ ਸ਼ਬਦ ਜਾਣੀ। ਇਹ ਅਨਹਤ ਬਾਣੀ ਹੈ, ਗੁਰੂ ਦੇ ਸ਼ਬਦ ਨਾਲ ਪ੍ਰਗਟ ਹੁੰਦੀ ਹੈ। ਇਹਦਾ ਗਣੇਸ਼ ਨਾਲ ਕੀ ਮਤਲਬ
ਇਹ ਤਾਂ ਸਿੱਧਾ ਅਕਾਲ।
ਹੈ?
ਆਪ ਦੁਬਿਧਾ ਪਾ ਲਿਆ।
ਜਿਹਨੂੰ ਜੋ ਵਿਆਖਿਆ ਬਣਦੀ ਐਵੇਂ ਕਰੀ ਜਾਂਦਾ ਵੀ। ਸੋ ਅਨਹਦ ਬਾਣੀ ਦੇ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਰਹਾਉਗੋ, ਚੰਦ ਸੂਰਜ ਦੇ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਊਗਾ। ਈੜਾ ਪਿੰਗਲਾ ਸੁਖਮਣ ਨੂੰ ਪੌਣ ਦਾ ਬੰਨ ਲਾ ਲੈ, ਚੰਦ ਸੂਰਜ ਦੀ ਜੋਤ ਨੂੰ ਬਰਾਬਰ ਕਰ, ਬ੍ਰਹਮ ਜੋਤ ਪ੍ਰਗਟ ਹੋ ਜਾਏਗੀ। ਸਾਰਾ ਕੁਝ ਤਾਂ ਬਾਣੀ 'ਚ ਲਿਖਿਆ ਪਿਆ, ਪਰ ਖੋਜ ਨਹੀਂ ਹੋ ਰਹੀ, ਇਸ ਕਰਕੇ ਸਭ ਹੋ ਰਿਹਾ।